ਤੁਸੀਂ ਦੇਖ ਰਹੇ ਹੋ Dravid channel. ਖਾਸ ਤੌਰ ਤੇ ਅਸੀਂ ਕਪੂਰਥਲਾ ਦੇ ਵਿੱਚ ਮੌਜੂਦ ਹਾਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨੀਲਾ ਮਾਰਚ ਜਿਹੜਾ ਕਪੂਰਥਲਾ ਦੇ ਵਿੱਚ ਕੱਢਿਆ ਗਿਆ, ਬੜੇ ਹਾਸੋ ਹੁਲਾਸ ਦੇ ਨਾਲ ਸੰਗਤਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਸ਼ਹਿਰਾਂ ਤੋਂ ਪਹੁੰਚੀਆਂ। ਸੋ ਆਪਣੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਵਿਪਨ ਸੱਭਰਵਾਲ ਜੀ, ਕਰਨ ਸਹੋਤਾ ਜੀ ਔਰ ਹੋਰ ਵੀ ਬਹੁਤ ਸਾਰੇ ਸਤਿਕਾਰਯੋਗ ਸਾਥੀ ਸੰਗਠਨਾਂ ਤੋਂ, ਵੱਖ-ਵੱਖ ਸੰਗਠਨਾਂ ਤੋਂ ਜਿਹੜੇ ਮੌਜੂਦ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਨੀਲਾ ਮਾਰਚ ਕੱਢਿਆ ਗਿਆ, ਉਸ ਬਾਰੇ ਚ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਰਨ ਜੀ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਦਾ ਨੀਲਾ ਮਾਰਚ ਕੱਢਣ ਦਾ ਮੇਨ ਮਕਸਦ ਕੀ ਸੀ। ਹਾਂਜੀ ਸਰ।
ਸਾਰਿਆਂ ਨਾਲੋਂ ਪਹਿਲਾਂ ਸਾਰੇ ਹੀ ਆਏ ਹੋਏ ਸਾਥੀਆਂ ਨੂੰ ਜੈ ਵਾਲਮੀਕੀ, ਜੈ ਭੀਮ ਜੀ। ਅੱਜ ਕਪੂਰਥਲਾ ਸ਼ਹਿਰ ਦੇ ਵਿੱਚ ਸਾਡੀ ਜਥੇਬੰਦੀ ਭੀਮ ਰਾਓ ਯੁਵਾ ਫੋਰਸ ਮਿਸ਼ਨ ਅੰਬੇਦਕਰ ਵੱਲੋਂ ਇੱਕ ਵਿਸ਼ਾਲ ਨੀਲਾ ਮਾਰਚ ਕੱਢਿਆ ਗਿਆ। ਇਹ ਨੀਲੇ ਮਾਰਚ ਦਾ ਜਿਹੜਾ ਫੈਸਲਾ ਸਾਡੇ ਜਥੇਬੰਦੀ ਦੇ ਮੁੱਖ ਸੰਚਾਲਕ ਅਮਨਦੀਪ ਸਹੋਤਾ ਜੀ ਨੇ ਲਿਆ ਸੀ। ਇਹ ਫੈਸਲਾ ਤਾਂ ਲਿੱਤਾ ਸੀ ਕਿ ਜਿੰਨੇ ਵੀ ਸੰਵਿਧਾਨ ਵਿਰੋਧੀ ਜਿਹੜੇ ਲੋਕ ਆ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਤੇ ਗਲਤ ਟਿੱਪਣੀਆਂ ਕਰਦੇ, ਪਿਛਲੇ ਦਿਨੀਂ ਤੁਸੀਂ ਦੇਖਿਆ ਹੀ ਹੋਊਗਾ ਕਿ ਜਿਹੜਾ ਪੰਨੂ ਨਾਂ ਦਾ ਬੰਦਾ ਇੱਕ ਖਾਲਿਸਤਾਨੀ ਆ, ਉਹ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਬਹੁਤ ਗਲਤ ਸ਼ਬਦਾਵਲੀ ਵਰਤ ਰਿਹਾ। ਤੇ ਦੂਜਾ ਨੰਬਰ, ਕਈ ਥਾਵਾਂ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਤੜਵਾਏ ਵੀ ਗਏ ਆ ਤੇ ਤੜਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸਬੰਧ ਦੇ ਵਿੱਚ ਅਸੀਂ ਇੱਕ ਵਿਸ਼ਾਲ ਨੀਲਾ ਮਾਰਚ ਲਲਕਾਰ ਰੈਲੀ ਵਜੋਂ ਜਿਹੜਾ ਕਪੂਰਥਲੇ ਸ਼ਹਿਰ ਦੇ ਵਿੱਚ ਰੱਖਿਆ ਸੀ, ਜਿਹਦੇ ਵਿੱਚ ਪੂਰੇ ਹੀ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ। ਸਾਡੇ ਜਲੰਧਰ ਤੋਂ ਵਿਪਨ ਸੱਭਰਵਾਲ ਜੀ, ਰਵੀਪਾਲ ਭਗਾਨੀਆ ਜੀ, ਅਜੇਪਾਲ ਭਗਾਨੀਆ ਜੀ ਜਾਂ ਉਹਨਾਂ ਦੀ ਸਾਰੀ ਟੀਮ, ਹੋਰ ਦੀਪਕ ਤੇਲੂ ਭਾਜੀ, ਗੋਰਾ ਗਿੱਲ ਜੀ, ਜਿਹੜੇ ਸਾਰੀ ਜਥੇਬੰਦੀਆਂ ਦੇ ਜਿਹੜੇ ਮੁਖੀ ਆ ਜਿਹੜੇ ਇੱਥੇ, ਹਾਂਜੀ, ਜਤਿੰਦਰ ਨਿੱਕਾ ਜੀ, ਸਾਰੇ ਜਿਹੜੇ ਮੁਖੀ ਆ ਇਸ ਮਾਰਚ ਵਿੱਚ ਸ਼ਾਮਲ ਹੋਏ ਆ ਤੇ ਸਾਨੂੰ ਬੜੀ ਖੁਸ਼ੀ ਆ। ਅਗਲੀ ਵਾਰ ਜਿਹੜਾ ਮਾਰਚ ਜਿਹੜਾ ਕੱਢਿਆ ਜਾਵੇਗਾ, ਉਹ ਹੋਰ ਵੱਡੇ ਲੈਵਲ ਦੇ ਨਾਲ, ਜ਼ਿਆਦਾ ਵੱਧ ਤਿਆਰੀ ਦੇ ਨਾਲ ਅਸੀਂ ਜਿਹੜਾ ਇਹ ਮਾਰਚ ਸ਼ਹਿਰ ਦੇ ਵਿੱਚ ਕੱਢਾਂਗੇ। ਇੰਨੇ ਨਾਲ ਹੀ ਗੱਲ ਆਪਣੀ ਸਮਾਪਤ ਕਰਦਾ। ਜੈ ਵਾਲਮੀਕੀ, ਜੈ।
ਸੋ ਸਾਥੀਓ, ਸਾਡੇ ਬਹੁਤ ਹੀ ਸਤਿਕਾਰਯੋਗ ਸੱਭਰਵਾਲ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਪ੍ਰਯਾਸ ਅੱਜ ਕਪੂਰਥਲਾ ਦੇ ਵਿੱਚ ਹੋਇਆ, ਇਸ ਪ੍ਰਯਾਸ ਦੇ ਬਾਰੇ 'ਚ ਇਹ ਕੀ ਕਹਿਣਾ ਚਾਹੁੰਦੇ? ਹਾਂਜੀ ਸਰ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੇਰੇ ਬਹੁਤ ਹੀ ਸਤਿਕਾਰਯੋਗ ਅਮਨਦੀਪ ਸਹੋਤਾ ਜੀ, ਕਰਨ ਸਹੋਤਾ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ ਤੇ ਬਹੁਤ ਹੀ ਪਿਆਰਾ ਮੇਰਾ ਅਜੀਜ਼ ਰਵੀਪਾਲ ਜੀ, ਸੂਰਜ ਜੀ, ਅਜੇਪਾਲ ਜੀ, ਮੇਰਾ ਵੱਡਾ ਭਰਾ ਜਤਿੰਦਰ ਨਿੱਕਾ ਜੀ, ਅਰਜੀਵ ਗੋਰਾ ਜੀ, ਚੇਤਨ ਨਾਹਰ ਜੀ, ਰੋਸ਼ਨ ਸੱਭਰਵਾਲ ਜੀ, ਤੀਰਥ ਨਾਹਰ ਜੀ, ਸ਼ੀਤਲ ਜੀ, ਅੱਜ ਬਹੁਤ ਵੱਡੇ ਪੱਧਰ ਤੇ ਅੱਜ ਨੀਲਾ ਮਾਰਚ ਕਪੂਰਥਲੇ ਦੇ ਵਿੱਚ ਕੱਢਿਆ ਗਿਆ।
ਔਰ ਇਹ ਸੰਦੇਸ਼ ਇਹੀ ਦਿੰਦਾ ਕਿ ਜਿੱਦਾਂ ਮੇਰੇ ਵੀਰ ਕਰਨ ਨੇ ਦੱਸਿਆ ਕਿ ਪਿਛਲੇ ਸਮੇਂ ਸਭ ਨੂੰ ਪਤਾ, ਇੱਕ ਪੰਨੂ ਨਾਮ ਦਾ ਵਿਅਕਤੀ ਜਿਹੜਾ ਵਿਦੇਸ਼ 'ਚ ਬੈਠਾ, ਜਿਹੜਾ ਗਲਤ ਟਿੱਪਣੀਆਂ, ਗਲਤ ਚੀਜ਼ਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਡੇ ਰਹਿਬਰ ਦੇ ਪ੍ਰਤੀ ਬੋਲਦਾ ਰਿਹਾ ਔਰ ਸਾਡੇ ਰਹਿਬਰ ਦੇ ਪ੍ਰਤੀ ਬੋਲਦਾ ਤਾਂ ਰਿਹਾ, ਕਈ ਜਗ੍ਹਾ ਤੇ ਉਹਨਾਂ ਨੇ ਖਾਲਿਸਤਾਨ ਦੇ ਨਾਂ ਵੀ ਲਿਖਿਆ, ਪੋਸਟਰ ਲਾ ਕੇ ਲਾਏ ਗਏ ਆ ਔਰ ਤੋੜਨ ਦੀ ਗੱਲ ਕੀਤੀ ਗਈ, ਕਈ ਜਗ੍ਹਾ ਤਾਂ ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਤੁਹਾਨੂੰ ਪਤਾ ਅੰਮ੍ਰਿਤਸਰ ਦੇ ਵਿੱਚ। ਔਰ ਇਹ ਚੀਜ਼ ਜਿਹੜੀ ਆ ਬਹੁਤ ਮਾੜੀ ਚੀਜ਼ ਆ। ਸਾਡੇ ਸਮੁੱਚੇ ਸਮਾਜ ਨੇ ਉਹਦੇ ਪੁਤਲੇ ਵੀ ਸਾੜੇ, ਪੁਤਲਿਆਂ ਤੇ ਜੁੱਤੀਆਂ ਵੀ ਮਾਰੀਆਂ ਉਹਦੇ। ਔਰ ਇਹ ਚੀਜ਼ਾਂ ਨਹੀਂ ਚਾਹੀਦੀਆਂ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਰਿਆਂ ਲਈ ਬਹੁਤ ਖੂਬਸੂਰਤ ਜਿਹੜਾ ਸੰਵਿਧਾਨ ਲਿਖਿਆ। ਔਰ ਸੰਵਿਧਾਨ ਇੱਕ ਸਮੁਦਾਇ ਵਾਸਤੇ ਨਹੀਂ ਹੈ, ਸਾਰੇ ਵਰਗਾਂ ਲਈ ਸਾਂਝਾ ਸੰਵਿਧਾਨ ਲਿਖਿਆ। ਔਰ ਜੇ ਅੱਜ ਔਰਤ ਨੂੰ ਹਰ ਚੀਜ਼ ਦਾ, ਸਾਡੀ ਭੈਣ ਨੂੰ ਜਾਂ ਮਾਂ ਨੂੰ ਅਧਿਕਾਰ ਮਿਲੇ ਆ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕਰਕੇ ਹੀ ਮਿਲੇ ਆ। ਅੱਜ ਅਸੀਂ ਵਧੀਆ ਕੱਪੜਾ ਪਾਉਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਜੇ ਸਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਦੇ ਆ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਰਕੇ ਹੀ ਬਣਦੇ ਆ। ਜੇ ਅੱਜ ਸਾਨੂੰ ਇਲੈਕਸ਼ਨ ਤੇ ਖੜ੍ਹੇ ਹੋਣ ਦਾ ਅਧਿਕਾਰ ਮਿਲਿਆ, ਵੋਟ ਪਾਉਣ ਦਾ ਅਧਿਕਾਰ ਮਿਲਿਆ ਤੇ ਡਾਕਟਰ ਭੀਮ ਰਾਓ ਅੰਬੇਦਕਰ ਕਰਕੇ ਮਿਲਿਆ।
ਜੀ, ਸੋ ਧੰਨਵਾਦ।
ਔਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਅੱਜ ਇਹ ਸਹੋਤਾ ਜੀ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਬਹੁਤ ਵੱਡੀ ਗਿਣਤੀ 'ਚ ਯੂਥ ਨੂੰ ਨਾਲ ਲੈ ਕੇ ਔਰ ਸਾਰੇ ਪੰਜਾਬ 'ਚੋਂ ਸੰਗਠਨਾਂ ਨੂੰ ਬੁਲਾ ਕੇ ਇਕੱਠੇ ਹੋ ਕੇ ਇੱਕ ਮਾਲਾ 'ਚ ਪਰੋ ਕੇ ਅੱਜ ਨੀਲਾ ਮਾਰਚ ਕੱਢਿਆ ਔਰ ਸਾਰਿਆਂ ਨੇ ਇਕੱਠੇ ਹੋ ਕੇ ਇਹ ਚੱਲੇ ਆ ਔਰ ਇਸ ਚੀਜ਼ ਦਾ ਮੈਸੇਜ ਬਹੁਤ ਵਧੀਆ ਗਿਆ। ਤੇ ਦੂਜਾ ਮੈਸੇਜ ਇਹ ਵੀ ਗਿਆ ਕਿ ਜਿਹੜੇ ਵਿਰੋਧੀ ਹੈਗੇ ਆ, ਉਹਨਾਂ ਨੂੰ ਇੱਕ ਚੀਜ਼ ਦਾ ਲਲਕਾਰਿਆ ਵੀ ਹੈ। ਜੀ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਪ੍ਰੋਗਰਾਮ ਜਿਹੜੇ ਆ ਪੂਰੇ ਭਾਰਤ 'ਚ ਹੀ ਹੋਣੇ ਚਾਹੀਦੇ ਆ ਔਰ ਬਹੁਤ ਵੱਡੇ ਪੱਧਰ ਤੇ ਹੋਣੇ ਚਾਹੀਦੇ ਆ, ਕਿਉਂਕਿ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ। ਅੱਜ ਦੇ ਦਿਨ ਤੇ ਮੈਂ ਸਮੁੱਚੀ ਕਪੂਰਥਲਾ ਦੀ ਇਹ ਲੀਡਰਸ਼ਿਪ ਨੂੰ ਔਰ ਆਪਣੇ ਭਰਾਵਾਂ ਨੂੰ ਧੰਨਵਾਦ ਕਰਦਾ। ਉੱਥੇ ਮੈਂ ਆਪਣੇ ਭਰਾ ਜਤਿੰਦਰ ਨਿੱਕਾ ਜੀ ਨੂੰ, ਰਵੀਪਾਲ ਜੀ ਨੂੰ, ਅਜੇਪਾਲ ਜੀ ਨੂੰ, ਗੁਲਜ਼ਾਰ ਖੋਸਲਾ ਜੀ ਨੂੰ ਅਤੇ ਜਿਨ੍ਹਾਂ ਦਾ ਨਾਮ ਮੈਂ ਨਹੀਂ ਵੀ ਲਿੱਤਾ, ਸਾਰੇ ਨਾਮ ਸਾਰਿਆਂ ਦਾ ਜਾਣਦਾ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਚੇਚੇ ਤੌਰ ਤੇ ਇਸ ਬਿਟੀਆ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਜਾ ਕੇ ਇਹ ਕੱਪ ਜਿੱਤ ਕੇ ਲੈ ਕੇ ਆਏ ਆ, ਮੈਡਲ ਜਿੱਤ ਕੇ ਲੈ ਕੇ ਆਏ। ਕਬੱਡੀ ਦਾ ਜਿਹੜਾ ਟੂਰਨਾਮੈਂਟ ਹੋਇਆ ਔਰ ਉਹ 'ਚ ਜਾ ਕੇ ਕੱਪ ਜਿੱਤਣਾ ਔਰ ਮੈਡਲ ਲੈ ਕੇ ਆਉਣਾ, ਇਹ ਬਹੁਤ ਵੱਡੀ ਗੱਲ ਹੈ। ਇਹ ਵੀ ਸੰਵਿਧਾਨ ਦੀ ਇੱਕ ਦੇਣ ਹੈ, ਕਿਉਂਕਿ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ ਦੀ ਜਿਹੜੀ ਜਵਾਨੀ ਹੈ ਨਸ਼ਿਆਂ ਵੱਲ ਨੂੰ ਬਹੁਤ ਵੱਡੇ ਪੱਧਰ ਤੇ ਖੁੱਭ ਗਈ ਆ। ਅੱਜ ਇਹੋ ਜਿਹੇ ਬੱਚੇ ਜਦੋਂ ਅੱਗੇ ਨਿਕਲੂਗੇ ਤੇ ਵਧੀਆ ਸੰਦੇਸ਼ ਦੇਣਗੇ। ਜਿਹੜਾ ਪੰਜਾਬ ਪਹਿਲੇ ਦੂਜੇ ਨੰਬਰ ਤੇ ਆਂਦਾ ਸੀ ਖੇਡਾਂ 'ਚ, ਤੇ ਅੱਜ 17ਵੇਂ 18ਵੇਂ ਨੰਬਰ ਤੇ ਪੰਜਾਬ ਜਿਹੜਾ ਵਾ ਚਲਾ ਗਿਆ ਵਾ। ਜਦੋਂ ਇਹੋ ਜਿਹੇ ਬੱਚੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਜਾਣਗੇ, ਮੈਡਲ ਜਿੱਤ ਕੇ ਲਿਆਉਣਗੇ ਤੇ ਪੰਜਾਬ ਫਿਰ ਪਹਿਲੇ ਦੂਜੇ ਨੰਬਰ ਤੇ ਆਊਗਾ, ਖੁਸ਼ਹਾਲ ਪੰਜਾਬ ਆਊਗਾ, ਰੰਗਲਾ ਪੰਜਾਬ ਆਊਗਾ। ਜੈ ਭੀਮ, ਜੈ ਭਾਰਤ।
ਜੀ।